ਜਪੋ ਜੀ ਸਤਨਾਮ ਸਤਨਾਮ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ ਜੋ ਸਭ ਸੰਗਤਾਂ ਹਰ ਰੋਜ਼ ਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣਦੀਆਂ ਹਨ। ਸਾਹਿਬੇ ਕਮਾਲ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਉਸ ਵੇਲੇ ਹੋਇਆ ਜਦੋਂ ਊਚ ਨੀਚ ਜਾਤ ਪਾਤ ਦਾ ਬਹੁਤ ਵੱਡਾ ਬੋਲਬਾਲਾ ਸੀ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸ ਨਾਲ ਜੁੜਦੇ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਨੇ ਹਮੇਸ਼ਾ ਮਾਨਵਤਾ ਦੀ ਗੱਲ ਕੀਤੀ, ਸਭਨਾਂ ਦੇ ਭਲੇ ਦੀ ਗੱਲ ਕੀਤੀ, ਸਭਨਾਂ ਦੇ ਬਰਾਬਰਤਾ ਦੀ ਗੱਲ ਕੀਤੀ, ਹੱਕ ਔਰ ਸੱਚ ਦੀ ਗੱਲ ਕੀਤੀ। ਜਿਹੜਾ ਵੀ ਜੀਵ ਸੱਚ ਦੀ ਗੱਲ ਕਰੇਗਾ, ਪਰਮਾਤਮਾ ਦਾ ਨਾਮ ਜਪੇਗਾ, ਸੇਵਾ ਸਿਮਰਨ ਕਮਾਈ ਕਰੇਗਾ, ਉਸ ਦਾ ਨਾਮ, ਉਸ ਦਾ ਪ੍ਰਚਾਰ ਹੋਣਾ ਹੀ ਹੋਣਾ ਹੈ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਪ੍ਰਚਾਰ ਪ੍ਰਸਾਰ ਵੱਧਦਾ ਗਿਆ। ਰਾਜੇ ਮਹਾਰਾਜੇ ਆਣ ਕੇ ਸਤਿਗੁਰਾਂ ਦੇ ਚਰਨਾਂ ਦੇ ਸੇਵਾਦਾਰ ਬਣੇ।
ਪਰ ਜਿਹੜੇ ਉਸ ਵੇਲੇ ਦੇ ਮਨੂਵਾਦੀ ਲੋਕ ਸਨ, ਈਰਖਾਵਾਦੀ ਲੋਕ ਸਨ, ਜਿਨ੍ਹਾਂ ਦੇ ਮਨਾਂ ਦੇ ਵਿੱਚ ਜਾਤ ਪਾਤ ਦਾ ਜੋ ਈਰਖਾਪਨ ਸੀ, ਉਹਨਾਂ ਕੋਲੋਂ ਉਹ ਬਰਦਾਸ਼ਤ ਨਹੀਂ ਹੁੰਦਾ ਸੀ ਕਿ ਇੱਕ ਚਮਾਰ ਕੌਮ ਦੇ ਵਿੱਚ ਪੈਦਾ ਹੋ ਕੇ ਕੋਈ ਪਰਮਾਤਮਾ ਦਾ ਨਾਮ ਜਪ ਸਕੇ ਔਰ ਨਾਮ ਜਪ ਸਕੇ ਔਰ ਕੋਈ ਉਹਨਾਂ ਦਾ ਕੋਈ ਸੇਵਾਦਾਰ ਬਣ ਸਕੇ, ਔਰ ਉਹ ਵੀ ਰਾਜੇ ਮਹਾਰਾਜੇ। ਉਸ ਸਮੇਂ ਦੇ ਜਿਹੜੇ ਮੌਜੂਦਾ ਰਾਜੇ ਸੀ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੇਵਾਦਾਰ ਬਣੇ। ਉਹਨਾਂ ਦੇ ਵਿੱਚ ਮੁਸਲਮਾਨ, ਉਹਨਾਂ ਦੇ ਵਿੱਚ ਹਿੰਦੂ, ਸਭ ਧਰਮਾਂ ਦੇ ਲੋਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਸ ਆਣ ਕੇ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕੀਤਾ। ਅੱਜ ਵੀ ਉਹਨਾਂ ਦਾ ਨਾਮ ਲਿਆ ਜਾਂਦਾ ਹੈ। ਮੀਰਾ ਬਾਈ ਦੇਖ ਲਈਏ, ਚਾਲਾ ਬਾਈ ਦੇਖ ਲਈਏ, ਰਾਣਾ ਸਾਗਾ, ਰਾਣਾ ਹਰਦੇਵ ਸਿੰਘ, ਰਾਜਾ ਬੈਨ, ਰਾਜਾ ਸਿਕੰਦਰ ਲੋਧੀ, ਚੰਦਰਹਾਸ, ਇੱਕ ਨਹੀਂ ਅਨੇਕਾਂ ਐਸੇ ਨਾਮ ਹਨ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੇਵਾਦਾਰ ਬਣੇ ਔਰ ਆਪਣਾ ਜੀਵਨ ਸਫਲਾ ਕੀਤਾ। ਰਾਜਾ ਪੀਪਾ, ਜਿਨ੍ਹਾਂ ਦੀ ਬਾਣੀ ਵੀ ਆਪ ਸਭ ਸੰਗਤਾਂ ਪੜ੍ਹਦੀਆਂ ਹੋ, ਔਰ ਇਤਿਹਾਸ ਗਵਾਹ ਹੈ ਇਸ ਗੱਲ ਦਾ ਕਿ ਜਿਹੜਾ ਵੀ ਸੱਚ ਦੀ ਗੱਲ ਕਰਦਾ ਹੈ, ਉਸ ਦਾ ਵਿਰੋਧ ਹੁੰਦਾ ਹੀ ਹੁੰਦਾ ਹੈ। ਔਰ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਪਰਮਾਤਮਾ ਦਾ ਨਾਮ ਜਪਦੇ, ਸੇਵਾ ਸਿਮਰਨ ਕਮਾਈ ਕਰਦੇ, ਤੇ ਉਹਨਾਂ ਦੀ ਸ਼ਿਕਾਇਤਾਂ ਲੈ ਕੇ ਜੋ ਈਰਖਾਵਾਦੀ ਲੋਕ, ਮਨੁਵਾਦੀ ਲੋਕ ਰਾਜੇ ਕੋਲ ਜਾਂਦੇ। ਸਤਿਗੁਰੂ ਰਵਿਦਾਸ ਮਹਾਰਾਜ ਆਪਣੇ ਪਵਿੱਤਰ ਕਰਮਾਂ ਦੇ ਪ੍ਰਭਾਵ ਨਾਲ ਉਸ ਸਮੇਂ ਉਹਨਾਂ ਨੇ ਬਹੁਤ ਪ੍ਰਸਿੱਧੀ ਪ੍ਰਾਪਤ ਕਰ ਲਈ ਔਰ ਇੱਕ ਛੋਟੀ ਸਮਝੀ ਜਾਂਦੀ ਜਾਤੀ ਭਾਵ ਚਮਾਰ ਜਾਤ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਹੋਇਆ। ਅਜਿਹਾ ਪ੍ਰਭਾਵ ਦੇਖ ਕੇ ਕੁਝ ਲੋਕ ਉਹਨਾਂ ਨਾਲ ਈਰਖਾ ਕਰਨ ਲੱਗੇ ਕਿ ਇੱਕ ਚਮਾਰ ਹੋ ਕੇ ਰਾਜਿਆਂ ਦਾ ਗੁਰੂ ਕਿਵੇਂ ਬਣ ਸਕਦਾ ਹੈ। ਇਹ ਗੱਲ ਉਸ ਸਮੇਂ ਅਨੁਸਾਰ ਬਿਲਕੁਲ ਅਸਹਿਣਯੋਗ ਸੀ, ਉਸ ਸਮੇਂ ਦੇ ਅਨੁਸਾਰ, ਕਿਉਂਕਿ ਉਸ ਵੇਲੇ ਸਿਰਫ ਇੱਕੋ ਹੀ ਜਿਹੜੀ ਕੌਮ ਸੀ, ਜਾਂ ਕਹਿ ਲਓ ਇੱਕੋ ਹੀ ਆਖਦੇ ਕਿ ਸਾਡਾ ਹੀ ਅਧਿਕਾਰ ਹੈ।
ਔਰ ਗੁਰੂ ਜੀ ਨੂੰ ਬ੍ਰਹਮ ਗਿਆਨੀ ਅਤੇ ਸੱਚਾ ਉਪਦੇਸ਼ ਦੇਣ ਵਾਲੇ ਸੱਚੇ ਮਹਾਂਪੁਰਸ਼ ਦੇ ਰੂਪ ਵਿੱਚ ਉਹ ਲੋਕ ਸਹਿਣ ਕਿਵੇਂ ਕਰ ਸਕਦੇ ਸਨ? ਉਹਨਾਂ ਨੇ ਰਾਜੇ ਕੋਲ ਸ਼ਿਕਾਇਤ ਕੀਤੀ ਕਿ ਇੱਕ ਚਮਾਰ ਹੋ ਕੇ, ਸ਼ੂਦਰ ਹੋ ਕੇ ਇਹ ਪਰਮਾਤਮਾ ਦਾ ਨਾਮ ਜਪਦਾ ਹੈ। ਔਰ ਜਿਨ੍ਹਾਂ ਦੇ ਸੰਕੇਤ ਗੁਰੂ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਕਿ ਉਸ ਸਮੇਂ ਦੇ ਅਨੁਸਾਰ ਕਿਵੇਂ ਆਪਾਂ ਬਾਣੀ ਦੇ ਰਾਹੀਂ ਪਤਾ ਲੱਗਦਾ ਕਿ ਜਿਹੜੀਆਂ ਗੱਲਾਂ ਜੋ ਅੱਜ ਆਪਾਂ ਇਤਿਹਾਸ ਪੜ੍ਹਦੇ ਹਾਂ ਉਹ ਸੱਚ ਹਨ। ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਹਰ ਰੋਜ਼ ਆਪਣੀ ਕੁਟੀਆ ਦੇ ਵਿੱਚ ਸਤਸੰਗ ਕਰਨ ਲੱਗੇ ਤਾਂ ਬਹੁਤ ਸਾਰੇ ਲੋਕ ਆਪ ਜੀ ਦੇ ਪਾਸ ਸਤਸੰਗ ਤੋਂ ਪ੍ਰਭਾਵਿਤ ਹੋ ਕੇ ਸਤਸੰਗ ਦੇ ਵਿੱਚ ਆਉਣ ਲੱਗੇ ਕਿ ਸਤਸੰਗ ਸੁਣਨ ਲੱਗੇ। ਆਪ ਜੀ ਦੀ ਅੰਮ੍ਰਿਤ ਬਾਣੀ ਸੁਣ ਕੇ ਉਹ ਆਪਣਾ ਜੀਵਨ ਸਫਲ ਬਣਾਉਣ ਲੱਗੇ। ਆਪ ਜੀ ਦੇ ਮੁਖਾਰਬਿੰਦ ਤੋਂ ਪਵਿੱਤਰ ਪ੍ਰਵਚਨਾਂ ਨੂੰ ਸੁਣ ਕੇ ਲੋਕਾਂ ਨੂੰ ਇੱਕ ਨਵਾਂ ਜੀਵਨ ਮਾਰਗ ਪ੍ਰਾਪਤ ਹੋਇਆ ਹੈ, ਕਿਉਂਕਿ ਸਤਿਗੁਰੂ ਜੀ ਨੇ ਫਰਮਾਇਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮਵਸੇ ਰਵਿਦਾਸ ਰਹੇ ਪ੍ਰਸੰਨ। ਸਤਿਗੁਰੂ ਜੀ ਕਹਿੰਦੇ ਮੈਂ ਐਸਾ ਰਾਜ ਚਾਹੁੰਦਾ ਹਾਂ ਕਿ ਜਿੱਥੇ ਸਾਰੇ ਹੀ ਬਰਾਬਰ ਵਸਣ, ਛੋਟਾ ਹੋਵੇ ਵੱਡਾ ਹੋਵੇ, ਕੋਈ ਉੱਚਾ ਨੀਵਾਂ ਕੋਈ ਫਰਕ ਨਹੀਂ ਪੈਂਦਾ, ਸਭ ਬਰਾਬਰ ਹੋਣ, ਸਭਨਾਂ ਦੇ ਵਿੱਚ ਪਿਆਰ ਹੋਵੇ, ਇੱਕ ਦੂਸਰੇ ਦਾ ਸਤਿਕਾਰ ਕਰਦੇ ਹੋਣ। ਔਰ ਇਹੋ ਜਿਹੀ ਬਾਣੀ ਸੁਣ ਕੇ ਸਭ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਚਰਨਾਂ ਦੇ ਸੇਵਾਦਾਰ ਬਣ ਜਾਂਦੇ, ਕਿਉਂਕਿ ਇੱਕ ਅਲੌਕਿਕ ਦ੍ਰਿਕ ਜੋ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇਖਦਾ ਬਸ ਦੇਖਦਾ ਹੀ ਰਹਿ ਜਾਂਦਾ ਸੀ। ਉਹਨਾਂ ਦੇ ਮੁਖੋਂ ਮਿੱਠੇ ਬੋਲ ਸੁਣ ਕੇ, ਅਨਮੋਲ ਵਚਨ ਸੁਣ ਕੇ ਆਨੰਦ ਆ ਜਾਂਦਾ ਸੀ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਤਰ੍ਹਾਂ ਉਹਨਾਂ ਦਾ ਨਾਮ ਸਾਰੇ ਹੀ ਭਾਰਤ ਵਰਸ਼ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਹੋਣ ਲੱਗਾ। ਗੁਰੂ ਜੀ ਨੇ ਸਮਾਜ ਵਿੱਚ ਤਬਦੀਲੀ ਲਿਆਉਣ ਲਈ ਸੱਚ ਦਾ ਮਾਰਗ ਦਿਖਾਇਆ। ਆਪ ਜੀ ਨੇ ਕਿਹਾ ਕਿ ਕੋਈ ਵੀ ਪ੍ਰਾਣੀ ਜਨਮ ਕਰਕੇ ਜਾਂ ਜਨਮ ਤੋਂ ਭਾਵ ਕਿ ਜਨਮ ਲੈਣ ਕਾਰਨ ਕੋਈ ਸ਼ੂਦਰ ਨਹੀਂ ਹੁੰਦਾ, ਕੋਈ ਛੋਟਾ ਨਹੀਂ ਹੁੰਦਾ। ਕਿਸੇ ਵੀ ਪ੍ਰਾਣੀ ਦੇ ਜੀਵਨ ਨੂੰ ਦੇਖਣ ਤੋਂ ਪਹਿਲਾਂ ਉਹਦੇ ਗੁਣਾਂ ਨੂੰ ਦੇਖਿਆ ਜਾਂਦਾ ਹੈ। ਰਵਿਦਾਸ ਬ੍ਰਾਹਮਣ ਮਤ ਪੂਜੀਏ, ਜੋ ਹੋਵੇ ਗੁਣਹੀਨ ਪੂਜੇ ਚੰਨ ਚੰਡਾਲ ਕੈ, ਜੇ ਹੋਵੇ ਗੁਣ ਪ੍ਰਵੀਨ। ਸਤਿਗੁਰੂ ਜੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਜੋ ਜੀਵ ਬ੍ਰਹਮ ਨੂੰ ਜਾਣ ਲੈਂਦਾ ਹੈ, ਪਰਮਾਤਮਾ ਨੂੰ ਜਾਣ ਲੈਂਦਾ ਹੈ, ਅਸਲੀ ਬ੍ਰਾਹਮਣ ਉਹੀ ਹੈ, ਉਹੀ ਬ੍ਰਾਹਮਣ ਕਹਾਉਣ ਦੇ ਯੋਗ ਹੈ। ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਰਾਜੇ ਰਾਣੀਆਂ ਨੇ ਆਪ ਜੀ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਇਹੀ ਕਾਰਨ ਸੀ ਕਿ ਆਪ ਜੀ ਦਾ ਵਿਰੋਧ ਹੋਣ ਲੱਗਾ ਔਰ ਆਪ ਜੀ ਦੇ ਵਿਰੋਧੀਆਂ ਨੇ ਕਰੜੇ ਵਿਰੋਧ ਦਾ ਜੋ ਆਪ ਜੀ ਨੂੰ ਸਾਹਮਣਾ ਕਰਨਾ ਪਿਆ। ਇੱਕ ਵਾਰ ਕਾਂਛੇ ਨਰੇਸ਼ ਬਘੇਲ ਸਿੰਘ ਜੀ ਨੂੰ ਕੁਝ ਲੋਕਾਂ ਨੇ ਸ਼ਿਕਾਇਤ ਕੀਤੀ ਕਿ ਉਹਨਾਂ ਦੇ ਰਾਜ ਦੇ ਵਿੱਚ ਇੱਕ ਸ਼ੂਦਰ ਜੋ ਚਮਾਰ ਹੈ, ਰਵਿਦਾਸ ਹੈ, ਉਹ ਧਰਮ ਗੁਰੂ ਬਣ ਕੇ ਲੋਕਾਂ ਨੂੰ ਉਪਦੇਸ਼ ਦਿੰਦਾ ਹੈ। ਇਹ ਗੱਲ ਠੀਕ ਨਹੀਂ ਹੈ, ਇਹ ਕੰਮ ਤਾਂ ਸਾਡਾ ਹੈ। ਜੋ ਉਸ ਵੇਲੇ ਦੀ ਈਰਖਾ ਜਿਨ੍ਹਾਂ ਦੇ ਮਨਾਂ ਵਿੱਚ ਭਰੀ ਸੀ, ਉਹ ਕਹਿੰਦੇ ਕਿ ਇਹਦਾ ਕੰਮ ਸਾਡਾ ਹੈ। ਇਹ ਸ਼ਿਕਾਇਤ ਸੁਣ ਕੇ ਵੀਰ ਬਘੇਲ ਸਿੰਘ ਨੇ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਤੇ ਵਿਰੋਧੀ ਧਿਰ ਨੂੰ ਆਪਣੇ ਪਾਸ ਬੁਲਾਇਆ। ਦੋਨਾਂ ਨੂੰ ਬੁਲਾ ਲਿਆ ਆਪਣੇ ਪਾਸ। ਦੋਹਾਂ ਪੱਖਾਂ ਵਿੱਚ ਸ਼ਾਸਤਰਾਰਥ ਕਰਵਾਇਆ ਗਿਆ। ਇਸ ਗੋਸ਼ਟੀ ਨੂੰ ਸੁਣ ਕੇ ਬਹੁਤ ਵੱਡੀ ਸੰਖਿਆ ਵਿੱਚ ਲੋਕ ਹਾਜ਼ਰ ਹੋਏ। ਕਾਫੀ ਲੰਬੇ ਸਮੇਂ ਤੱਕ ਇਹ ਚਰਚਾ ਚੱਲਦੀ ਰਹੀ। ਗੁਰੂ ਰਵਿਦਾਸ ਮਹਾਰਾਜ ਜੀ ਸਾਹਮਣੇ ਜਿਹੜੇ ਈਰਖਾ ਵਾਲੇ ਲੋਕ ਸਨ ਦਾ ਪੱਖ ਨਿਰਬਲ ਸਿੱਧ ਹੋਇਆ ਕਿ ਉਹਨਾਂ ਦਾ ਸੱਚ ਸਿੱਧ ਨਹੀਂ ਹੋਇਆ। ਵਿਰੋਧੀ ਧਿਰ ਨੇ ਜਦੋਂ ਦੇਖਿਆ ਕਿ ਉਹਨਾਂ ਦਾ ਪੱਖ ਨਿਰਬਲ ਹੋ ਰਿਹਾ ਹੈ, ਤਾਂ ਉਹਨਾਂ ਨੇ ਯਤਨ ਕੀਤਾ ਕਿ ਕੋਈ ਵੀ ਫੈਸਲਾ ਨਾ ਹੋ ਸਕੇ। ਜਦੋਂ ਕਹਿੰਦੇ ਕੋਈ ਗੱਲਬਾਤ ਹੋਵੇ ਨਾ, ਤੇ ਫਿਰ ਅੜ ਜਾਂਦੀ ਵੀ ਕੋਈ ਕਿਸੇ ਦੇ ਵੱਲ ਦੀ ਵੀ ਗੱਲ ਨਾ ਹੋਵੇ, ਵੀ ਜੇ ਸਾਡੇ ਖਿਲਾਫ ਗੱਲ ਹੋ ਗਈ ਤਾਂ ਵੀ ਸਾਡਾ ਵਿਰੋਧ ਹੋ ਜਾਣਾ ਹੈ, ਜੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪੱਖ ਦੀ ਗੱਲ ਹੋ ਗਈ ਤਾਂ ਵੀ ਅਸੀਂ ਗਲਤ ਗਿਣੇ ਜਾਣਾ ਹੈ। ਤੇ ਉਹਨਾਂ ਨੇ ਯਤਨ ਕੀਤਾ ਕਿ ਕੋਈ ਫੈਸਲਾ ਨਾ ਹੋਵੇ। ਇਸ ਸਥਿਤੀ ਦੌਰਾਨ ਲੋਕਾਂ ਦੀ ਇੱਛਾ ਤੇ ਰਾਜੇ ਦੀ ਆਗਿਆ ਅਨੁਸਾਰ ਫੈਸਲਾ ਹੋਇਆ ਕਿ ਦੋਵੇਂ ਧਿਰਾਂ ਆਪਣੇ ਆਪਣੇ ਠਾਕਰ ਸਭਾ ਵਿੱਚ ਲਿਆਂਦੇ ਜਾਣ ਜੋ ਪੂਜਾ ਕਰਦੇ ਸੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਤਾਂ ਆਪਣੇ ਕੰਮ ਦੇ ਅਨੁਸਾਰ ਉਸ ਪੱਥਰ ਦੀ ਪੂਜਾ ਕਰਦੇ, ਭਾਵ ਕਿ ਜਿੱਦਾਂ ਆਪਾਂ ਕਹਿ ਲਈਏ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੁਕਾਨ ਖੋਲ੍ਹਦੇ ਹਾਂ, ਸ਼ਟਰ ਜਿਸ ਵੇਲੇ ਚੱਕਦੇ ਤਾਂ ਆਪਾਂ ਮੱਥਾ ਟੇਕ ਕੇ ਆਪਣੀ ਦੁਕਾਨ ਦੇ ਅੰਦਰ ਵੜਦੇ ਹਾਂ।
ਔਰ ਜਿਹੜੀ ਵੀ ਕੰਮ ਦੀ ਸਾਡੀ ਦੁਕਾਨ ਹੋਵੇ, ਔਜ਼ਾਰ ਹੋਣ, ਅਸੀਂ ਉਹਨਾਂ ਨੂੰ ਨਮਸਕਾਰ ਕਰਦੇ, ਮੱਥਾ ਟੇਕ ਕੇ ਆਪਾਂ ਕਾਰਜ ਆਪਣਾ ਕੰਮ ਕਾਰ ਸ਼ੁਰੂ ਕਰਦੇ ਹਾਂ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਸੇ ਤਰ੍ਹਾਂ ਹਰ ਰੋਜ਼ ਜਿਸ ਵੇਲੇ ਜੋ ਜੋੜੇ ਗੰਢਣ ਦਾ ਕੰਮ ਕਰਦੇ ਸੀ, ਜਿਸ ਪੱਥਰ ਤੇ ਚਮੜੇ ਨੂੰ ਕੁੱਟਿਆ ਜਾਂਦਾ ਸੀ, ਭਾਵ ਪਤਲਾ ਕੀਤਾ ਜਾਂਦਾ ਸੀ, ਉਸ ਦੀ ਪੂਜਾ ਭਾਵ ਨਮਸਕਾਰ ਕਰਦੇ ਕਿ ਮੇਰਾ ਇਹ ਰੋਜੀ ਰੋਟੀ ਹੈ, ਉਹਨੂੰ ਨਮਸਕਾਰ ਕਰਦੇ ਸੀ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਔਰ ਉਸ ਵੇਲੇ ਜਿਹੜੇ ਈਰਖਾਵਾਦੀ ਲੋਕ ਸੀ, ਉਹਨਾਂ ਨੂੰ ਰਾਜੇ ਨੇ ਆਖਿਆ ਕਿ ਆਪ ਦੋਨੋਂ ਹੀ ਆਪਣੇ ਠਾਕਰ ਲੈ ਕੇ ਆਓ ਤੇ ਫਿਰ ਫੈਸਲਾ ਹੋਵੇਗਾ। ਉਹਨਾਂ ਠਾਕਰਾਂ ਨੂੰ ਗੰਗਾ ਦੇ ਵਿੱਚ ਪਾ ਕੇ ਜਿਹੜਾ ਵੀ ਆਪਣੇ ਪਾਸ ਬੁਲਾ ਲਵੇਗਾ, ਠਾਕਰ ਪੂਜਣ ਦੀ ਉਹਨਾਂ ਨੂੰ ਇਜਾਜ਼ਤ ਹੋਵੇਗੀ। ਔਰ ਜਿਹੜਾ ਵੀ ਜਿੱਤੇਗਾ ਉਸਦਾ ਮਾਣ ਸਨਮਾਨ ਕੀਤਾ ਜਾਵੇਗਾ। ਮਿੱਥੇ ਸਮੇਂ ਅਨੁਸਾਰ ਰਾਜ ਘਾਟ ਦੇ ਕੋਲ ਸਥਾਨ ਤੇ ਗੰਗਾ ਜੀ ਦੇ ਕਿਨਾਰੇ ਇਹ ਰੱਖ ਲਿਆ, ਸਮਾਂ ਤੈਅ ਹੋ ਗਿਆ, ਸਮੇਂ ਸਿਰ ਸਾਰੇ ਪਹੁੰਚੇ, ਬਹੁਤ ਸਾਰੇ ਲੋਕ ਪਹੁੰਚ ਗਏ। ਔਰ ਜੋ ਈਰਖਾਵਾਦੀ ਲੋਕ ਸੀ, ਮਨੁਵਾਦੀ ਲੋਕ ਸੀ, ਉਹ ਵੀ ਆਪਣੇ ਠਾਕਰ ਕਾਠ ਘੋੜੇ ਤੇ ਘੋੜੇ ਲੈ ਕੇ ਪਹੁੰਚ ਗਏ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਪੱਥਰ ਦੀ ਸਿਲਾ ਲੈ ਕੇ ਆਏ, ਜਿਸ ਉੱਪਰ ਉਹ ਆਪਣਾ ਰੋਜ਼ਾਨਾ ਕੰਮ ਕਰਿਆ ਕਰਦੇ ਸਨ। ਕਿ ਜੋ ਰੋਜ਼ਾਨਾ ਕੰਮ ਕਰਿਆ ਕਰਦੇ ਸਨ, ਉਹ ਪੱਥਰ ਲੈ ਕੇ ਸਤਿਗੁਰੂ ਰਵਿਦਾਸ ਮਹਾਰਾਜ ਗੰਗਾ ਘਾਟ ਤੇ ਪਹੁੰਚ ਗਏ। ਔਰ ਇਹ ਦੇਖ ਕੇ ਬਹੁਤ ਖੁਸ਼ ਹੋਏ ਰਹੇ ਸਨ ਜਿਨ੍ਹਾਂ ਦੇ ਨਾਲ ਮੁਕਾਬਲਾ ਸੀ। ਉਹਨਾਂ ਦੇ ਨੇ ਸੋਚਿਆ ਕਿ ਸਾਡੇ ਤਾਂ ਰੂੰ ਦੇ ਗੋਰੇ ਐ, ਇਹ ਤਾਂ ਤਰ ਜਾਣਗੇ, ਤਾਂ ਪੱਥਰ ਲੈ ਕੇ ਆ ਗਿਆ, ਇਹ ਕਿੱਥੇ ਤਰਨਾ ਹੈ, ਇਹ ਤਾਂ ਮੁਕਾਬਲਾ ਪਹਿਲਾਂ ਹੀ ਹਾਰ ਗਿਆ, ਅਸੀਂ ਤਾਂ ਮੁਕਾਬਲਾ ਜਿੱਤ ਜਾਵਾਂਗੇ। ਗੁਰੂ ਰਵਿਦਾਸ ਮਹਾਰਾਜ ਜੀ ਦੀ ਹਾਰ ਅੱਜ ਪੱਕੀ ਹੈ, ਕਿਉਂਕਿ ਪੱਥਰ ਪਾਣੀ ਵਿੱਚ ਡੁੱਬ ਜਾਣਗੇ। ਭੀੜ ਬਹੁਤ ਇਕੱਠੀ ਹੋ ਚੁੱਕੀ ਸੀ, ਸਾਰੇ ਲੋਕ ਇਹ ਉਡੀਕ ਰਹੇ ਸਨ ਕਿ ਕਿਸ ਵੇਲੇ ਮੁਕਾਬਲਾ ਸ਼ੁਰੂ ਹੋਵੇਗਾ ਔਰ ਕੌਣ ਮੁਕਾਬਲਾ ਜਿੱਤੇਗਾ। ਲੋਕਾਂ ਵਿੱਚ ਉਤਸੁਕਤਾ ਜਿਹੜੀ ਵੱਧ ਰਹੀ ਸੀ। ਜਦੋਂ ਕਾਂਛੀ ਨਰੇਸ਼ ਬਘੇਲ ਸਿੰਘ ਦਾ ਹੁਕਮ ਹੋਇਆ, ਜਿਹੜਾ ਰਾਜਾ ਵੀਰ ਬਘੇਲ ਸਿੰਘ ਸੀ, ਉਹਦਾ ਹੁਕਮ ਹੋਵੇਗਾ, ਮੁਕਾਬਲਾ ਸ਼ੁਰੂ ਹੋਵੇਗਾ। ਔਰ ਰਾਜੇ ਨੇ ਹੁਕਮ ਦਿੱਤਾ ਕਿ ਜਾਓ ਵੀ ਭਾਈ, ਵਿਪਰਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਆਪਣੇ ਠਾਕਰ ਤਾਰ ਦਿਓ, ਤਾਰੋ ਵੀ ਭਾਈ। ਜਿਹਦੀ ਵਹਿੰਦੀ ਧਾਰਾ, ਜਿੱਧਰ ਨੂੰ ਧਾਰਾ ਪਾਣੀ ਭਾਵ ਜਾ ਰਿਹਾ ਸੀ, ਉੱਧਰ ਨੂੰ ਉਹਨਾਂ ਨੇ ਆਪਣੇ ਜਿਹੜੇ ਘੋੜੇ ਸੀ ਰੂੰ ਦੇ ਬਣਾ ਕੇ ਪੱਥਰ ਉਹ ਲੈ ਕੇ ਆਏ ਸੀ, ਉਹ ਰੋੜ੍ਹ ਦਿੱਤੇ। ਇਸ ਉਪਰੰਤ ਮੰਤਰ ਉਚਾਰਨ ਕਰਕੇ ਵਿਪਰ ਆਪਣੇ ਠਾਕਰਾਂ ਨੂੰ ਵਾਪਸ ਬੁਲਾਉਣ ਲੱਗੇ। ਦੂਰ ਦੂਰ ਤੋਂ ਆਏ ਲੋਕ ਇਹ ਸਭ ਕੁਝ ਦੇਖ ਰਹੇ ਸਨ। ਬਹੁਤ ਦੇਰ ਤੱਕ ਬੁਲਾਉਣ ਤੇ ਵੀ ਜਦੋਂ ਵਿਪਰਾਂ ਦੇ ਠਾਕਰ ਪਾਣੀ ਉੱਪਰ ਨਹੀਂ ਆਏ ਤਾਂ ਕਾਂਸ਼ੀ ਨਰੇਸ਼ ਬਘੇਲ ਸਿੰਘ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਵੀ ਆਪਣੇ ਠਾਕਰਾਂ ਨੂੰ ਤਾਰੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਿਸ ਵੇਲੇ ਰਾਜਾ ਬਘੇਲ ਨੇ ਕਿਹਾ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜਾ ਪੱਥਰ ਜਿਸ 'ਤੇ ਕੰਮ ਕਰਦੇ ਸੀ ਉਹ ਪਾਣੀ ਦੇ ਵਿੱਚ, ਗੰਗਾ ਦੇ ਵਿੱਚ ਤਾਰ ਦਿੱਤਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਰਾਜੇ ਦਾ ਹੁਕਮ ਸੁਣ ਕੇ ਪਰਮਾਤਮਾ ਨੂੰ ਯਾਦ ਕੀਤਾ ਅਤੇ ਆਪਣੇ ਠਾਕਰ ਨੂੰ ਪਾਣੀ ਵਿੱਚ ਪਾ ਦਿੱਤਾ। ਉਹ ਪਰਮਾਤਮਾ ਨੂੰ ਯਾਦ ਕਰਦੇ ਹੋਏ ਕਹਿਣ ਲੱਗੇ, ਹੇ ਪ੍ਰਭੂ ਜੀ, ਮੈਨੂੰ ਸਿਰਫ ਤੇ ਸਿਰਫ ਤੁਹਾਡਾ ਹੀ ਆਸਰਾ ਹੈ। ਮੈਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਤੁਹਾਨੂੰ ਯਾਦ ਕਰਦਾ ਹਾਂ। ਜਦ ਤੁਸੀਂ ਪ੍ਰਗਟ ਨਾ ਹੋਏ ਮੇਰਾ ਕੁਝ ਨਹੀਂ ਜਾਣਾ, ਪਰ ਤੁਹਾਡੇ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜਾਣਾ ਹੈ। ਜਦ ਤੁਸੀਂ ਪ੍ਰਗਟ ਨਾ ਹੋਏ ਤੇ ਤੁਹਾਡੇ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜਾਣਾ ਹੈ। ਤੁਸੀਂ ਆ ਕੇ ਦਰਸ਼ਨ ਦਿਓ, ਮੇਰੀ ਲਾਜ ਪਤ ਰੱਖੋ ਜੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਗੰਗਾ ਦੇ ਕਿਨਾਰੇ ਪ੍ਰਭੂ ਭਗਤੀ ਵਿੱਚ ਲੀਨ ਹੋ ਗਏ। ਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਗਾਇਨ ਕਰਨ ਲੱਗੇ ਕਿ ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਪਏ ਹੈ ਚਕੋਰਾ। ਕਿ ਹੇ ਪਰਮਾਤਮਾ, ਜੇ ਤੁਸੀਂ ਪਰਬਤ ਹੋ ਤਾਂ ਮੈਂ ਉਸ ਪਰਬਤ ਤੇ ਘੁੰਮਣ ਵਾਲਾ ਮੋਰ ਬਣਾ, ਜੇ ਤੁਸੀਂ ਚੰਦ ਹੋ ਤਾਂ ਮੈਂ ਚਕੋਰ ਬਣਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸੋ ਤੋਰ ਕਵਨ ਸੋ ਜੋਰੇ ਰਹਾਉ। ਜੋ ਤੁਮ ਦੀਵਰਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੇ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਸਤਿਗੁਰ ਜੀ ਫਰਮਾਉਂਦੇ ਕਿ ਹੇ ਪਰਮਾਤਮਾ, ਜੇ ਤੁਸੀਂ ਤੀਰਥ ਹੋ ਤਾਂ ਮੈਂ ਉਸ ਤੀਰਥ ਦਾ ਯਾਤਰੀ ਬਣਾ, ਜੇ ਤੁਸੀਂ ਦੀਵਾ ਹੋ ਤਾਂ ਮੈਂ ਉਸ ਦੀਵੇ ਦੀ ਬੱਤੀ ਬਣਾ, ਇਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਤੁਹਾਡਾ ਭਜਨ ਜਨਮਾਂ ਜਨਮਾਂ ਦੀ ਫਾਹੀ ਨੂੰ ਕੱਟ ਦਿੰਦਾ ਹੈ। ਜਿਸ ਤਰ੍ਹਾਂ ਪਰਬਤ ਅਤੇ ਮੋਰ, ਚੰਦਰਮਾ ਅਤੇ ਚਕੋਰ, ਤੀਰਥ ਅਤੇ ਯਾਤਰੀ ਦੀ ਪ੍ਰੀਤ ਹੈ, ਅਜਿਹੀ ਪ੍ਰੀਤ ਮੇਰੀ ਤੁਹਾਡੇ ਨਾਲ ਹੈ। ਇਸ ਦੇ ਨਾਲ ਹੀ ਗੁਰੂ ਜੀ ਫਿਰ ਪ੍ਰੇਮ ਭਾਵਨਾ ਨਾਲ ਪਰਮਾਤਮਾ ਅੱਗੇ ਦਰਸ਼ਨ ਦੇਣ ਲਈ ਬੇਨਤੀ ਕਰ ਰਹੇ ਹਨ। ਕੋਪ ਪਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬਮੋਇਆ, ਕਛ ਆਰਾ ਪਾਰ ਨ ਸੂਝ। ਸਗਲ ਪਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਈ ਜੀ ਰਹਾਉ। ਮਲਿਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰੋ ਕਿਰਪਾ ਪਰਮ ਚੂਕੀ, ਮੈਂ ਸੁਮਤ ਦੇਉ ਸਮਝਾਏ। ਜੋਗੀਸਰ ਪਾਵੇ ਨਹੀਂ, ਤੂੰ ਗੁਣ ਕਥਨ ਅਪਾਰ। ਪ੍ਰੇਮ ਭਗਤ ਕੇ ਕਾਰਨੇ, ਕਹੋ ਰਵਿਦਾਸ ਚਮਾਰ। ਇਸ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿਣ ਤੋਂ ਬਾਅਦ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਕੀ ਦੇਖਦੇ ਹਨ ਕਿ ਗੰਗਾ ਜੀ ਦੇ ਪਵਿੱਤਰ ਜਲ ਉੱਪਰ ਸ਼ਿਲਾ ਰੂਪ ਠਾਕਰ ਜੋ ਪੱਥਰ ਸੀ ਉਹ ਤੈਰ ਰਿਹਾ ਸੀ, ਉਹ ਤੈਰ ਰਿਹਾ ਸੀ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਿਆਰ ਭਾਵ ਨਾਲ ਠਾਕਰ ਜੀ ਨੂੰ ਜਿਸ ਪਾਸੇ ਬੁਲਾਉਂਦੇ ਉਹ ਉਸੇ ਪਾਸੇ ਆ ਜਾਂਦਾ। ਸਾਰੀ ਦੁਨੀਆ ਇਹ ਅਦਭੁਤ ਕੌਤਕ ਦੇਖ ਕੇ ਜੈ ਜੈਕਾਰ ਕਰਨ ਲੱਗੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਜੈਕਾਰੇ ਲੱਗਣ ਲੱਗ ਪਏ, ਜੈ ਜੈਕਾਰ ਹੋਣ ਲੱਗ ਪਏ। ਜਿੱਦਾਂ ਜੱਜ ਆਪਾਂ ਜੈਕਾਰੇ ਲਾਉਂਦੇ ਨਾ ਕਿ ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਇਹ ਅੱਜ ਤੋਂ ਨਹੀਂ, ਇਹ ਛੇ ਸੌ ਸਾਲ ਪਹਿਲਾਂ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਦੁਨੀਆ ਤੇ ਮੌਜੂਦ ਸੀ, ਉਸ ਵੇਲੇ ਦੇ ਜੈਕਾਰੇ ਲੱਗਦੇ ਆ ਰਿਹਾ, ਜੋ ਹੁਣ ਵੀ ਨਿਰੰਤਰ ਲਗਾਤਾਰ ਚੱਲਦੇ ਆ ਰਹੇ ਹਨ। ਸਾਰੇ ਲੋਕ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਰਮਾਤਮਾ ਦੇ ਰੂਪ ਦੇ ਵਿੱਚ ਦੇਖਣ ਲੱਗੇ। ਸਾਰੀਆਂ ਸੰਗਤਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਕਮਲਾਂ ਵਿੱਚ ਝੁੱਕ ਕੇ ਪ੍ਰਣਾਮ ਕੀਤਾ ਕਿ ਸਾਰੀਆਂ ਸੰਗਤਾਂ ਨੇ ਸਤਿਗੁਰੂ ਜੀ ਦੇ ਚਰਨਾਂ 'ਚ ਪ੍ਰਣਾਮ ਕੀਤਾ। ਰਾਜਾ ਬਘੇਲ ਵੀ ਸਤਿਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨ ਲੱਗ ਪਿਆ ਔਰ ਮਾਫੀਆਂ ਮੰਗ ਰਿਹਾ ਹੈ ਕਿ ਮੈਂ ਇਹਨਾਂ ਈਰਖਾਵਾਦੀ ਲੋਕਾਂ ਮਗਰ ਲੱਗ ਕੇ ਆਪ ਜੀ ਤੇ ਅਤਿਆਚਾਰ ਕੀਤਾ, ਭਾਵ ਆਪ ਜੀ ਨੂੰ ਇੱਕ ਗਲਤ ਸਮਝਿਆ।
ਕਿ ਆਪ ਤਾਂ ਖੁਦ ਪਰਮਾਤਮਾ ਦਾ ਰੂਪ ਹੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਪ੍ਰਣਾਮ ਕੀਤਾ, ਗੁਰੂ ਜੀ ਅੱਗੇ ਬੇਨਤੀ ਕੀਤੀ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦਾ ਸ਼ਰਧਾਲੂ ਬਣ ਗਿਆ ਰਾਜਾ ਵੀਰ ਸਿੰਘ ਬਘੇਲ ਵੀ। ਰਾਜੇ ਨੇ ਸਾਰੇ ਲੋਕਾਂ ਨੂੰ ਕਿਹਾ ਕਿ ਮੇਰੇ ਗੁਰੂ ਰਵਿਦਾਸ ਮਹਾਰਾਜ ਜੀ ਪਰਮਾਤਮਾ ਦੇ ਸੱਚੇ ਰੂਪ ਹਨ। ਔਰ ਰਾਜਾ ਹਰਦੇਵ ਸਿੰਘ ਵੀ ਉਸੇ ਵੇਲੇ ਹੀ, ਹੋਰ ਰਾਜਾ ਨਾਗਰਮਲ, ਹੋਰ ਵੀ ਕਿੰਨੇ ਸੀਗੇ ਰਾਜੇ ਜਿਹੜੇ ਉੱਥੇ ਮੌਜੂਦ ਸਨ। ਉਹਨਾਂ ਨੇ ਪੰਡਤਾਂ ਨੂੰ ਕਿਹਾ ਕਿ ਤੁਹਾਨੂੰ ਗੁਰੂ ਜੀ ਨਾਲ ਈਰਖਾ ਕਰਨੀ ਨਹੀਂ ਚਾਹੀਦੀ। ਅੱਜ ਸਾਨੂੰ ਠਾਕਰ ਜੀ ਪ੍ਰਤੱਖ ਦਰਸ਼ਨ ਹੋਏ ਹਨ, ਕਿ ਅੱਜ ਪਰਮਾਤਮਾ ਦੇ ਪ੍ਰਤੱਖ ਦਰਸ਼ਨ ਹੋਏ ਹਨ। ਸਾਡੇ ਸਾਰਿਆਂ ਦੇ ਬਹੁਤ ਚੰਗੇ ਭਾਗ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਫਰਮਾਇਆ, ਮੈਂ ਬਾਹਰੀ ਅਡੰਬਰਾਂ ਦੇ ਕਰਮ ਕਾਂਡਾਂ ਦੇ ਵਿਰੁੱਧ ਹਾਂ। ਕਹਿੰਦੇ ਮੈਂ ਪੱਥਰ ਦੀ ਪੂਜਾ ਨਹੀਂ ਕਰਦਾ, ਮੈਂ ਤਾਂ ਉਸ ਪਰਮਾਤਮਾ ਦੀ ਪੂਜਾ ਕਰਦਾ। ਕੇਵਲ ਔਰ ਕੇਵਲ ਇਹ ਤਾਂ ਇਹਨਾਂ ਦੇ ਵਹਿਮ ਭਰਮ ਦੂਰ ਕਰਨ ਵਾਸਤੇ ਮੈਂ ਆਇਆ ਹਾਂ। ਕਿ ਇਸ ਪੱਥਰ ਵਿੱਚ ਪਰਮਾਤਮਾ ਨਹੀਂ ਹੈ, ਪਰਮਾਤਮਾ ਤਾਂ ਖੁਦ ਕਣ ਕਣ ਦੇ ਵਿੱਚ ਮੌਜੂਦ ਹੈ। ਮੇਰਾ ਇਹ ਸਭ ਕੁਝ ਕਰਨ ਦਾ ਇਹੀ ਉਦੇਸ਼ ਸੀ ਕਿ ਮਾਨਵੀ ਤੌਰ ਤੇ ਸਭ ਜੀਵ ਬਰਾਬਰ ਹਨ ਤੇ ਸਭਨਾਂ ਨੂੰ ਪ੍ਰਭੂ ਦੀ ਪਰਮਾਤਮਾ ਦੀ ਪੂਜਾ ਕਰਨ ਦਾ ਬਰਾਬਰ ਦਾ ਅਧਿਕਾਰ ਹੈ। ਕਿ ਰੱਬ ਕਿਸੇ ਦੇ ਪਿਓ ਦਾ ਨਹੀਂ ਹੈ। ਆਪਨ ਬਾਪੇ ਨਹੀਂ ਕਿਸੇ ਕੋ, ਭਾਵਨ ਕੋ ਹਰ ਰਾਜਾ। ਕਿ ਉਹ ਪਰਮਾਤਮਾ ਕਿਸੇ ਦੇ ਪਿਓ ਦਾ ਨਹੀਂ ਹੈ, ਉਹ ਸਭਨਾਂ ਦਾ ਹੈ। ਜਦੋਂ ਸਾਰੇ ਲੋਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਨਮਸਕਾਰ ਕਰ ਚੁੱਕੇ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੋਨੇ ਦੀ ਪਾਲਕੀ ਵਿੱਚ ਬਿਠਾਇਆ ਗਿਆ। ਸ਼ਾਹੀ ਛਤਰ ਸਜਾ ਕੇ ਉਹਨਾਂ ਨੂੰ ਸਾਰੇ ਸ਼ਹਿਰ ਭਾਵ ਬਨਾਰਸ ਸ਼ਹਿਰ ਦੀ ਪਰਕਰਮਾ ਕੀਤੀ ਗਈ। ਔਰ ਜਿੱਧਰ ਜਿੱਧਰ ਦੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਜਾ ਰਹੀ ਸੀ, ਲੋਕ ਫੁੱਲਾਂ ਦੀ ਵਰਖਾ ਕਰ ਰਹੇ ਸਨ, ਜੈ ਜੈਕਾਰ ਕਰ ਰਹੇ ਸਨ ਸਤਿਗੁਰੂ ਜੀ ਦੀ। ਔਰ ਜਿਹੜੇ ਨਗਰ ਚੋਂ ਪਾਲਕੀ ਜਾਂਦੀ, ਲੋਕ ਫੁੱਲਾਂ ਦੀ ਵਰਖਾ ਕਰ ਰਹੇ ਸਨ। ਔਰ ਗੁਰੂ ਰਵਿਦਾਸ ਮਹਾਰਾਜ ਨੂੰ ਜਿਸ ਵੇਲੇ ਸ਼ਹਿਰ ਦੀ ਪਰਕਰਮਾ ਕਰਨ ਤੋਂ ਬਾਅਦ ਰਾਜੇ ਦੇ ਦਰਬਾਰ ਦੇ ਵਿੱਚ ਲਿਆਂਦਾ ਗਿਆ, ਸੋਨੇ ਦੇ ਸਿੰਘਾਸਨ ਤੇ ਬਿਠਾਇਆ ਗਿਆ। ਆਪਾਂ ਦੇਖਦੇ ਨਾ ਕਈ ਤਸਵੀਰਾਂ ਸਰੂਪ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਸਿੰਘਾਸਨ ਤੇ ਬੈਠੇ ਹਨ, ਉਹ ਬਿਲਕੁਲ ਸੱਚ ਹਨ।
ਜੋ ਪਾਲਕੀ ਦੇ ਵਿੱਚ ਬੈਠੇ ਉਹ ਵੀ ਸੱਚ ਹਨ। ਜੋ ਅੱਜ ਆਪਾਂ ਦੇਖਦੇ ਹਾਂ, ਇਸ ਵਾਰ ਵੀ ਤੁਸੀਂ ਦੇਖਿਆ ਸ਼ੋਭਾ ਯਾਤਰਾ, ਵਿਸ਼ਾਲ ਸ਼ੋਭਾ ਯਾਤਰਾ, ਜੋ ਬਹੁਤ ਸੋਹਣ ਸੋਹਣੀਆਂ ਪਾਲਕੀਆਂ ਬਣਾ ਕੇ ਸੰਗਤਾਂ ਸ਼ਹਿਰ ਦੀ ਪਰਿਕਰਮਾ ਕਰਦੀਆਂ। ਇਹ ਅੱਜ ਤੋਂ ਨਹੀਂ, ਛੇ ਸੌ ਸਾਲ ਪਹਿਲਾਂ ਇਹ ਚੱਲੀ ਆ ਰਹੀ ਰੀਤ ਹੈ, ਉਦੋਂ ਤੋਂ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਪਾਣੀ ਦੇ ਉੱਪਰ ਪੱਥਰ ਤਾਰ ਕੇ ਦਿਖਾਏ ਸਨ। ਔਰ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਿੰਘਾਸਨ ਤੇ ਬੈਠੇ ਸ਼ਬਦ ਉਚਾਰਨ ਕਰ ਰਹੇ ਹਨ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ ਰਹਾਉ, ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਹੀ ਟਰੈ, ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਨਾਮ ਦੇਵ ਕਬੀਰ ਤਰਲੋਚਨ ਸਦਨਾ ਸੈਂਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੇ ਸਰੇ। ਕਿ ਅੱਜ ਜੋ ਜੈ ਜੈਕਾਰ ਹੋ ਰਹੀ ਹੈ ਕਿ ਪਰਮਾਤਮਾ ਤੇਰੇ ਤੋਂ ਬਗੈਰ ਕੌਣ ਕਰ ਸਕਦਾ ਹੈ। ਅੱਜ ਮੈਨੂੰ ਸੋਨੇ ਦੀ ਪਾਲਕੀ ਦੇ ਵਿੱਚ ਬਿਠਾ ਕੇ ਸ਼ਹਿਰ ਦੀ ਪਰਿਕਰਮਾ ਕੀਤੀ, ਇਹ ਆਪ ਜੀ ਤੋਂ ਬਗੈਰ ਕੌਣ ਕਰਵਾ ਸਕਦਾ ਹੈ। ਆਪ ਜੀ ਦੀ ਅਪਾਰ ਅਪਾਰ ਕਿਰਪਾ ਹੋਈ ਹੈ। ਗਰੀਬ ਨਿਵਾਜ ਗੁਸਈਆਂ ਮੇਰਾ ਜਿਹੜਾ ਸੋਨੇ ਤੇ ਛਤਰ ਸੀ ਅੱਜ ਇਸ ਮੱਥੇ ਤੇ ਝੂਲ ਰਿਹਾ ਸੀ, ਇਹ ਆਪ ਜੀ ਦੀ ਕਿਰਪਾ। ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ, ਜਾ ਕੀ ਛੋਤ ਜਗਤ ਕੋ ਲਾਗੈ। ਜਿਹੜੇ ਲੋਕ ਛੂਹਣ ਦੇ ਨਾਲ ਹੀ ਪੱਟੇ ਜਾਂਦੇ ਸਨ, ਅੱਜ ਉਹੀ ਲੋਕ ਜੈ ਜੈਕਾਰ ਕਰ ਰਹੇ ਹਨ। ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਹੀ ਟਰੈ, ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤਿਨ ਡਰੈ। ਕਿ ਅੱਜ ਨੀਚਾਂ ਤੋਂ ਊਚ ਕਰ ਦਿੱਤਾ। ਜਿਹੜੇ ਲੋਕ ਮੈਨੂੰ ਨੀਚ ਨੀਚ ਆਖ ਰਹੇ ਸਨ, ਅੱਜ ਉਹ ਥੱਲੇ ਬੈਠੇ ਤੇ ਮੈਂ ਉੱਪਰ ਸਿੰਘਾਸਨ ਤੇ। ਇਹ ਆਪ ਜੀ ਦੀ ਅਪਾਰ ਅਪਾਰ ਕਿਰਪਾ ਹੈ। ਸ਼ਾਮ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਉਹਨਾਂ ਦੇ ਗ੍ਰਹਿ ਵਿਖੇ ਠਾਕਰ ਜੀ ਸਮੇਤ ਪਹੁੰਚਾਇਆ ਗਿਆ। ਸਾਰੇ ਗਰੀਬ ਲੋਕਾਂ ਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਸੀ। ਸਾਰੇ ਲੋਕ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਦੇਸ਼ਾਂ ਅਨੁਸਾਰ ਕਰਮ ਕਰਨ ਲੱਗ ਪਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਹਰ ਰੋਜ਼ ਗੁਰੂ ਮਹਾਰਾਜ ਜੀ ਦੀ ਬਾਣੀ ਸਭ ਨੂੰ ਸੁਣਾਉਣ ਲੱਗ ਪਏ, ਕਿ ਸਭ ਨੂੰ ਇਹ ਕਹਿਣ ਲੱਗੇ ਕਿ ਭਾਈ ਪਰਮਾਤਮਾ ਦਾ ਨਾਮ ਜਪੋ, ਸੇਵਾ ਸਿਮਰਨ ਕਮਾਈ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਕੋਈ ਜਾਤ ਪਾਤ, ਕੋਈ ਊਚ ਨੀਚ ਨਹੀਂ ਹੈ। ਇਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਕਿ ਸਭਨਾਂ ਨੂੰ ਅੰਨ ਮਿਲੇ। ਛੋਟ ਬੜੇ ਸਭ ਸੰਬਸੇ ਰਵਿਦਾਸ ਰਹੇ ਪ੍ਰਸੰਨ। ਕਹਿੰਦੇ ਤਾਂ ਮੈਂ ਖੁਸ਼ ਹਾਂ ਜੇ ਸਭ ਰਲ ਮਿਲ ਕੇ ਬਰਾਬਰ ਰਹਿਣ। ਸੋ ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਆਪ ਜੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਤਿਹਾਸ ਸਰਵਣ ਕੀਤਾ ਕਿ ਕਿਵੇਂ ਰਾਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੇਵਕ ਬਣੇ, ਕਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਲੋਕ ਵਿਰੋਧ ਕਰਦੇ ਸੀ, ਉਹ ਵੀ ਲੋਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਸੇਵਾਦਾਰ ਬਣੇ, ਕਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪੱਥਰ ਤਰ ਕੇ ਲੋਕਾਂ ਨੂੰ, ਭਾਵ ਸੰਗਤਾਂ ਨੂੰ ਵੀ ਤਾਰ ਦਿੱਤਾ, ਨਾਮ ਬਾਣੀ ਦੇ ਨਾਲ ਜੋੜਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਵੀ ਸਤਿਗੁਰਾਂ ਦੇ ਹੁਕਮਾਂ ਦੇ ਅਨੁਸਾਰ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਨੂੰ ਪੜ੍ਹੀਏ ਤੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ। ਜੈ ਗੁਰਦੇਵ ਜੀ।